ਕਦੇ ਸੋਚਿਆ, ਵਿਚਾਰ ਕੀਤੀ ਆ ਕਿ 1930 ਤੋਂ ਪਹਿਲਾਂ ਸਾਰਾ ਪੰਥ ਇਕੱਠਾ ਹੁੰਦਾ ਸੀ, ਪੰਥ ਦਾ ਏਕਾ ਹੁੰਦਾ ਸੀ? ਕਿਉਂ ਹੁੰਦਾ ਸੀ? ਇਤਿਹਾਸ ਪੜ੍ਹੋ, ਪੜ੍ਹੋ ਇਤਿਹਾਸ, ਕਿਉਂਕਿ 1930 ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਉਹ ਨਿਸ਼ਾਨ ਸਾਹਿਬ ਦੇ ਥੱਲੇ ਸੰਗਤ ਇਕੱਠੀ ਹੁੰਦੀ ਸੀ। ਉਹ ਸਮੇਂ ਦੀ ਬ੍ਰਿਟਿਸ਼ ਹਕੂਮਤ ਨੇ, ਸਰਕਾਰਾਂ ਨੇ ਇਕੱਠੇ ਹੋ ਕੇ ਸਾਡੇ ਗੁਰੂਆਂ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਚੋਂ ਉਤਾਰ ਦਿੱਤਾ, ਪਟਿਆਲੇ ਵਾਲਿਆਂ ਦਾ ਝੰਡਾ ਚੜ੍ਹਾ ਦਿੱਤਾ। ਉਹ ਸਭ ਤੋਂ ਵੱਡਾ ਪਾਪ ਹੋਇਆ। ਉਹ ਤੋਂ ਬਾਅਦ ਸਾਰਾ ਪੰਥ ਖਿੰਡ ਗਿਆ, ਬਟਵਾਰੇ ਪੈ ਗਏ। ਇਹ ਸਾਰਾ ਕਾਰਨ ਉਹੀ ਆ ਕਿ ਜਿਹੜਾ ਝੰਡਾ ਚੜ੍ਹਾਇਆ ਗਿਆ ਗੁਰਦੁਆਰਿਆਂ ਤੇ ਪਟਿਆਲੇ ਵਾਲੇ ਰਾਜਿਆਂ ਦਾ, ਜਿਹਨੂੰ ਤੁਸੀਂ ਅੱਜ ਨਿਸ਼ਾਨ ਸਾਹਿਬ ਕਹਿ ਕੇ ਬੁਲਾ ਰਹੇ ਹੋ ਕਿ ਸਾਡੇ ਗੁਰੂਆਂ ਦਾ ਨਿਸ਼ਾਨ ਸਾਹਿਬ ਆ ਪੀਲੇ ਰੰਗ ਦਾ, ਜਿਹੜਾ ਤੁਸੀਂ ਸਰ੍ਹੋਂ ਦੇ ਫੁੱਲ ਵਰਗਾ ਗੱਲ ਕਰ ਰਹੇ ਹੋ, ਇਹ ਸਾਡਾ ਨਿਸ਼ਾਨ ਸਾਹਿਬ ਨਹੀਂ ਸੀ। ਸਾਡੇ ਗੁਰੂਆਂ ਦਾ ਨਿਸ਼ਾਨ ਸਾਹਿਬ ਸੀਗਾ ਨੀਲੇ ਕਲਰ ਦਾ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਪਹਿਲਾਂ ਇਹਨਾਂ ਪਾਪੀਆਂ ਨੇ ਉਹਦਾ ਰੰਗ ਬਦਲਿਆ, ਉਸ ਤੋਂ ਬਾਅਦ ਫਿਰ ਇਹਨਾਂ ਨੇ ਸ਼ਸਤਰ ਗੁਰੂਆਂ ਦੇ ਹਟਾ ਦਿੱਤੇ ਨਿਸ਼ਾਨ ਸਾਹਿਬ ਤੋਂ, ਆਹ ਲੋਗੋ ਪਟਿਆਲੇ ਵਾਲਿਆਂ ਦਾ ਲਾ ਦਿੱਤਾ। 1930 ਤੋਂ ਬਾਅਦ ਗੁਰਦੁਆਰਿਆਂ ਦੇ ਗੁੰਮਟਾਂ ਤੇ ਹਰ ਇੱਕ ਜਗ੍ਹਾ ਉਹ ਲੋਗੋ ਨੂੰ ਪ੍ਰਿੰਟ ਕੀਤਾ, ਕਿਹਾ ਕਿ ਇਹ ਖੰਡਾ, ਇਹ ਖੰਡਾ, ਇਹ ਖੰਡਾ, ਪਰ ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਉਹ ਪਾਪ ਤੁਸੀਂ ਕੀਤਾ, ਜਾਣੇ ਅਣਜਾਣੇ ਚ ਹੋਇਆ, ਜਿਵੇਂ ਮਰਜ਼ੀ ਹੋਇਆ, ਪਰ ਅੱਜ ਜੇ ਮਾਫੀ ਮੰਗ ਲਓ ਇਕੱਠੇ ਹੋ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖੜ੍ਹ ਕੇ ਸੰਗਤ ਕੋਲੋਂ, ਤਾਂ ਸਾਰਾ ਪੰਥ ਇਕੱਠਾ ਹੋ ਜਾਊਗਾ, ਇੱਕ ਨਿਸ਼ਾਨ ਸਾਹਿਬ ਥੱਲੇ ਆ ਜਾਊਗਾ। ਅੱਜ ਪੰਥ ਨਿਸ਼ਾਨ ਸਾਹਿਬ ਥੱਲੇ ਕਿੱਥੇ ਆਵੇ? ਕਿਉਂਕਿ ਗੁਰਦੁਆਰਿਆਂ 'ਚ ਤਾਂ ਪਟਿਆਲੇ ਵਾਲਿਆਂ ਦਾ ਝੰਡਾ ਚੜ੍ਹਿਆ ਹੋਇਆ, ਕੰਜਰਾਂ ਦਾ। ਜਦੋਂ ਤੁਸੀਂ ਕੰਜਰਾਂ ਦੇ ਝੰਡੇ ਚੜ੍ਹਾਵੋਗੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਤਾਰੋਗੇ, ਫਿਰ ਤਾਂ ਖਿੰਡੇਗਾ ਹੀ। ਪੰਥ ਨਹੀਂ ਇਕੱਠਾ ਹੋ ਸਕਦਾ। ਉਦੋਂ ਇਕੱਠਾ ਹੋਊਗਾ ਜਦੋਂ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਚੜ੍ਹਾਵੋਗੇ ਗੁਰਦੁਆਰਿਆਂ 'ਚ। ਜਿਹੜਾ ਨਿਸ਼ਾਨ ਸਾਹਿਬ ਗੁਰੂ ਜੀ ਨਾਲ ਲੈ ਕੇ ਚੱਲਦੇ ਸੀ, ਉਹੀ ਨਿਸ਼ਾਨ ਸਾਹਿਬ ਦੁਬਾਰਾ ਤੋਂ ਚੜ੍ਹਾਓ, ਨੀਲੇ ਰੰਗ ਦਾ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਜਦੋਂ ਉਹ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹ ਜਾਏਗਾ, ਸਾਰੇ ਕਲੇਸ਼ ਆਪਣੇ ਆਪ ਹੀ ਖਤਮ ਹੋ ਜਾਣਗੇ। ਦੇਖ ਲਿਓ, ਕੋਈ ਕਲੇਸ਼ ਨਹੀਂ ਰਹੇਗਾ, ਸਾਰਾ ਪੰਥ ਇਕੱਠਾ ਹੋ ਜਾਊਗਾ। ਇਹ ਹੁਣ ਸ਼੍ਰੋਮਣੀ ਕਮੇਟੀ ਦੇ ਆਗੂਓ ਤੁਹਾਡੇ ਵੱਸ ਆ।
ਕਿ ਤੁਸੀਂ ਪੰਥ ਨੂੰ ਇਕੱਠੇ ਕਰਕੇ ਚੱਲਣਾ ਜਾਂ ਤੁਸੀਂ ਲੋਕਾਂ ਤੋਂ ਗਾਲਾਂ ਖਾਣੀਆਂ ਨੇ, ਜਿਵੇਂ ਤੁਹਾਨੂੰ ਅੱਜ ਕੱਲ੍ਹ ਲੋਕ ਕੱਢ ਰਹੇ ਨੇ। ਸ਼੍ਰੋਮਣੀ ਕਮੇਟੀ ਵਾਲਿਓ, ਪੰਥ ਨੂੰ ਸਾਂਭ ਸਕਦੇ ਹੋ ਤੁਸੀਂ, ਅੱਜ ਵੀ ਤੁਹਾਡੇ ਹੱਥ ਡੋਰ ਆ। ਜੇ ਤੁਸੀਂ ਅੱਜ ਵੀ ਅਕਾਲ ਤਖਤ ਸਾਹਿਬ ਤੋਂ ਖੜ ਕੇ ਸੁਨੇਹਾ ਦਵੋ, ਗਲਤੀਆਂ ਦੀ ਭੁੱਲ ਬਖਸ਼ਾਵੋ ਕਿ ਗਲਤੀਆਂ ਹੋ ਗਈਆਂ 1930 ਦੇ ਵਿੱਚ, ਜਿਵੇਂ ਮਰਜ਼ੀ ਹੋਈਆਂ ਹੋਈਆਂ, ਕਿਉਂਕਿ ਅੰਮ੍ਰਿਤ ਛਕਾਣ ਵੇਲੇ ਕੁਰਹਿਤਾਂ ਦੱਸੀਆਂ ਜਾਂਦੀਆਂ ਨੇ, ਉਹ ਵੀ ਉਹ ਸਮੇਂ ਦੀਆਂ ਲਿਖੀਆਂ ਹੋਈਆਂ ਨੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਜਿਹੜਾ ਖੰਡਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਦਰਸ਼ਨ ਕਰਾਏ ਜਾਂਦੇ ਨੇ, ਉਸ ਤਰ੍ਹਾਂ ਦਾ ਖੰਡਾ ਬਣਾ ਕੇ ਅੰਮ੍ਰਿਤ ਨਹੀਂ ਤਿਆਰ ਕੀਤਾ ਜਾਂਦਾ, ਛਕਾਇਆ ਜਾਂਦਾ, ਨਾ ਰਹਿਤਾਂ ਦੱਸੀਆਂ ਜਾਂਦੀਆਂ ਨੇ, ਕੁਰਹਿਤਾਂ ਦੱਸੀਆਂ ਜਾਂਦੀਆਂ ਨੇ। ਉਹ ਕੁਰਹਿਤਾਂ ਬੰਦ ਕਰ ਦਿਓ, ਰਹਿਤਾਂ ਦੱਸਣ ਲੱਗ ਜਾਓ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਾ ਦਿਓ, ਦੁਬਾਰਾ ਤੋਂ ਪੰਥ ਇਕੱਠਾ ਹੋ ਜਾਊਗਾ। ਜੇ ਤੁਸੀਂ ਰਹਿਤ ਨਹੀਂ ਰੱਖੋਗੇ ਗੁਰੂਆਂ ਦੀ ਤਾਂ ਸਭ ਕੁਝ ਖਤਮ ਹੋ ਜਾਏਗਾ, ਕਿ ਤੁਸੀਂ ਖਤਮ ਹੋ ਜਾਓਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਫਤਿਹ ਵੀ ਵਾਹਿਗੁਰੂ ਦੀ ਆ, ਖਾਲਸਾ ਵੀ ਵਾਹਿਗੁਰੂ ਦਾ। ਸੋਭਾ ਤੁਸੀਂ ਲੈਣੀ ਆ ਗਲਤੀ ਮੰਨ ਕੇ, ਜਾਂ ਤੁਸੀਂ ਐਵੇਂ ਹੀ ਗਲਤੀਆਂ ਕਰਦੇ ਰਹਿਣਾ, ਇਹ ਹੁਣ ਤੁਹਾਡੇ ਵੱਸ ਆ। ਪਰ ਜਿੱਤ ਸੱਚ ਦੀ ਹੋਣੀ ਆ ਇੱਕ ਦਿਨ ਜ਼ਰੂਰ। ਨਿਸ਼ਾਨ ਸਾਹਿਬ ਗੁਰੂਆਂ ਦਾ ਹੀ ਚੜੂਗਾ ਗੁਰਦੁਆਰਿਆਂ ਤੇ, ਇਹ ਦਿਨ ਦੂਰ ਨਹੀਂ ਹੈਗੇ। ਪਰ ਤੁਸੀਂ ਸੋਭਾ ਖੱਟ ਲਓ, ਅੱਜ ਵੀ ਗਲਤੀ ਮੰਨ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।